ਜੇਲ੍ਹਾਂ ਦੀ ਗੱਲ ਕਰੀਏ ਆਪਾਂ, ਕਿਉਂਕਿ ਜੇਲ੍ਹਾਂ ਦੇ ਵਿੱਚ ਵੀ ਬਈ ਗੈਂਗਸਟਰਵਾਦ ਜਿਹੜਾ ਚੱਲ ਰਿਹਾ ਨਾ, ਉਹ ਲਗਾਤਾਰ ਕੋਈ ਨਾ ਕੋਈ ਇੱਦਾਂ ਦੀ ਖਬਰ ਆਉਂਦੀ ਜਿਹੜੀ ਫਿਕਰਮੰਦ ਹੀ ਕਰਦੀ ਹੈ। ਅੱਜ ਜਦੋਂ ਜੱਗੂ ਦੀ ਮਾਤਾ ਦਾ ਕਤਲ ਹੋਇਆ, ਉਸ ਤੋਂ ਬਾਅਦ ਕੁਝ ਲੋਕ ਇਹ ਗੱਲ ਕਰ ਰਹੇ ਸੀਗੇ ਕਿ ਭਾਈ ਇਹ ਤਾਂ ਦੌਰ ਹੋਰ ਵੀ ਭਿਆਨਕ ਹੋ ਸਕਦਾ ਹੈ। ਫਰੀਦਕੋਟ ਤੋਂ ਵੀ ਇੱਕ ਖਬਰ ਆ ਰਹੀ ਹੈ ਵੀ ਉੱਥੇ ਵੀ ਜਿਹੜੇ ਹਵਾਲਾਤੀ ਸੀ, ਉਹਨਾਂ ਨੇ ਇੱਕ ਸਹਾਇਕ ਸੁਪਰਡੈਂਟ ਨੂੰ ਹੀ ਉਹਦੇ ਨਾਲ ਕੁੱਟਮਾਰ ਕੀਤੀ, ਵਰਦੀ ਵਗੈਰਾ ਪਾੜਤੀ। ਤਾਂ ਇਹ ਜਿਹੜਾ ਮਾਹੌਲ ਹੈ ਤੇ ਜਿਹੜੇ ਕਹਿ ਲਓ ਕਿ ਗੈਂਗਸਟਰਵਾਦ ਦਾ ਜਿਹੜਾ ਇੱਕ ਖੌਫ ਹੈ, ਉਹ ਮੈਨੂੰ ਲੱਗਦਾ ਉਵੇਂ ਦਾ ਉਵੇਂ ਹੀ ਹਜੇ ਪਿਆ ਹੈ।
ਹੂੰ ਦੇਖੋ, ਗੱਲ ਪਤਾ ਕੀ ਆ ਸੁਖਮ ਸਾਹਿਬ, ਤੁਹਾਨੂੰ ਯਾਦ ਹੋਣਾ ਜਦੋਂ ਵੀ ਆਪਾਂ ਜੇਲ੍ਹਾਂ ਦੀ ਖਬਰ ਕਰਦੇ ਹੁੰਦੇ ਆ ਤੇ ਮੈਂ ਤੁਹਾਨੂੰ ਇੱਕ ਗੱਲ ਅਕਸਰ ਕਹਿੰਦਾ ਹੁੰਦਾ ਕਿ ਠੀਕ ਆ ਯਾਰ, ਸਿਸਟਮ ਤੇ ਚੋਟ ਕਰੋ, ਮੈਂ ਵੀ ਕਰਦਾ, ਲੰਮੇ ਸਮੇਂ ਤੋਂ ਆਲੋਚਨਾ ਕਰਦੇ ਆ, ਪਰ ਹੌਲੀ ਹੌਲੀ ਨਾ ਸਮਾਂ ਤੁਹਾਨੂੰ ਸਿਖਾਉਂਦਾ ਹੈ। ਅਸੀਂ ਮਤਲਬ ਕਿ ਠੀਕ ਆ, ਕਿਸੇ ਸਮੇਂ ਖੜਕੇ ਦੜਕੇ ਵਾਲੇ ਬੰਦੇ ਇਦਾਂ ਹੀ ਕਰਦੇ ਹੁੰਦੇ ਸੀ ਕਿ ਵੀ ਮੰਜੀ ਠੋਕਣੀ ਆ ਫਲਾਣੇ ਦੀ।
ਜੀ।
ਨਹੀਂ ਸਰ, ਸਮੇਂ ਦੇ ਅਨੁਸਾਰ ਮੇਰੇ ਖਿਆਲ ਦੇ ਨਾਲ ਇੱਕ ਸਾਡੀ ਜਿਹੜੀ ਇਸ ਵੇਲੇ ਦੀ ਆਡੀਅੰਸ ਆ, ਤਾਂ ਉਹਨਾਂ ਦੀ ਜਿਹੜੀ ਮੰਗ ਹੈ ਉਹ ਇਹ ਆ ਕਿ ਜੇ ਅਸੀਂ ਸਾਰਥਕ ਤਰੀਕੇ ਨਾਲ ਅੱਗੇ ਵਧਣਾ ਤਾਂ ਸਮੱਸਿਆ ਦੇ ਨਾਲ ਕੋਈ ਹੱਲ ਜਿਹੜਾ ਹੈ ਨਾ ਉਹ ਆਡੀਅੰਸ ਤੱਕ ਪਹੁੰਚਾਇਆ ਜਾਵੇ ਕਿ ਯਾਰ ਆਹ ਇਹਦੀ ਜੜ ਹੈ।
ਹੂੰ ਹੂੰ ਬੇਸ਼ੱਕ ਬੇਸ਼ੱਕ। ਹੂੰ
ਹੁਣ ਪੁਲਿਸ ਦੀ ਗੱਲ ਚੱਲਦੀ ਹੈ ਤਾਂ ਆਪਾਂ ਰਿਫਾਰਮਸ ਦੀ ਗੱਲ ਕਰਦੇ ਹਾਂ।
ਜੀ।
ਅਰੋੜਾ ਵਰਗੇ ਬੰਦੇ ਨੂੰ, ਸ਼ਖਸ ਨੂੰ ਮੰਤਰੀ ਬਣਾ ਦੇਣਾ, ਤਾਂ ਅਸੀਂ ਹੈਂਪਟਨ ਹੋਮਸ ਦੀ ਗੱਲ ਕਰਦੇ ਹਾਂ ਕਿ ਕਨਫਲਿਕਟ ਆਫ ਇੰਟਰਸਟ ਸਿੱਧਾ ਨਜ਼ਰ ਆਉਂਦਾ ਸਰ।
ਹੂੰ ਜੀ।
ਜਦ ਹੁਣ ਜੇਲ੍ਹਾਂ ਦੀ ਗੱਲ ਚੱਲਦੀ ਆ, ਕਿਉਂ? ਕਿਉਂਕਿ ਬੜੀ ਜ਼ਿੰਦਗੀ ਛੋਟੀ ਸੀਗੀ, ਉਮਰ ਛੋਟੀ ਸੀਗੀ ਜਦੋਂ ਤੋਂ ਉਸ ਦੁਨੀਆ ਤੋਂ ਵਾਕਫ ਆ।
ਜੀ। ਹੂੰ
ਸਰ ਅਠਾਰਾਂ ਸਾਲ ਤੇ ਕੁਝ ਹਫ਼ਤਿਆਂ ਦਾ ਸੀਗਾ ਮੈਂ ਜਦੋਂ ਪਹਿਲੀ ਵਾਰੀ ਗੇਟ ਟੱਪਿਆ ਵਾਂ, ਠੀਕ ਹੈ।
ਹੂੰ
ਤਾਂ ਗੱਲ ਇਹ ਆ ਕਿ ਉਹ ਦੁਨੀਆ ਬਿਲਕੁਲ ਜੁਦਾ ਦੁਨੀਆ ਹੈ। ਬਾਹਰੋਂ ਖਬਰਾਂ ਤੁਹਾਨੂੰ ਵੱਖਰੀ ਕਿਸਮ ਦੀਆਂ ਮਿਲਦੀਆਂ ਨੇ, ਵੱਖਰੀ ਕਿਸਮ ਨਾਲ ਤੁਸੀਂ ਸਮਝ ਬਣਾਉਂਦੇ ਹੋ।
ਜੀ।
ਉਹ ਜਿਹੜੀ ਅੰਦਰੂਨੀ ਦੁਨੀਆ ਹੈ ਨਾ, ਡਿਉਢੀ ਦਾ ਗੇਟ ਲੰਘਣ ਤੋਂ ਬਾਅਦ ਉਹ ਬੜੀ ਬੇਰਹਿਮ ਆ,
ਹੂੰ
ਬੇਕਿਰਕ ਵੀ ਆ, ਬੜੀ ਉੱਥੇ ਦੋਸਤੀ ਵੀ ਤਗੜੀ ਵੇਖਣ ਨੂੰ ਮਿਲਦੀ ਆ, ਦੁਸ਼ਮਣੀ ਵੀ ਤਗੜੀ ਵੇਖਣ ਨੂੰ ਮਿਲਦੀ ਆ, ਯਾਨੀ ਐਵਰੀ ਹਰ ਰੰਗ ਤੁਹਾਨੂੰ ਉੱਥੇ ਵੇਖਣ ਨੂੰ ਮਿਲੇਗਾ।
ਹੂੰ ਹੂੰ ਹੂੰ
ਬੜੀ ਭਿਆਨਕ ਦੁਨੀਆ ਉਹ।
ਜੀ।
ਸਿਰੇ ਦਾ ਕਟੂਆ ਮਿਲੇਗਾ, ਸਿਰੇ ਦਾ ਦਿਲਦਾਰ ਮਿਲੇਗਾ, ਇੱਕ ਤੋਂ ਮਨ ਖੱਟਾ ਹੋਏਗਾ, ਦੂਜਾ ਤੁਹਾਡੇ ਮਨ ਨੂੰ ਛੋਹ ਜਾਏਗਾ।
ਹੂੰ
ਤਰ੍ਹਾਂ ਤਰ੍ਹਾਂ ਦੀ ਉੱਥੇ ਲੱਕੜ ਮਿਲਣੀ ਆ ਤੁਹਾਨੂੰ।
ਮਤਲਬ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਦੁਨੀਆ।
ਪਰ ਕੁਝ ਸਮੇਂ ਤੋਂ ਕੀ ਹੋਇਆ ਕਿ ਜਿਹੜੇ ਇਹ ਗਰੁੱਪ ਸੀ ਪਹਿਲਾਂ, ਫਿਰ ਉਹ ਗੈਂਗ ਬਣ ਗਏ, ਅਲਾਈਡ ਹੋ ਗਏ।
ਹੂੰ
ਹੌਲੀ ਹੌਲੀ ਕੀ ਆ ਕਿ ਉਹਨਾਂ ਦੇ ਬੰਦਿਆਂ ਦੀ ਭਰਮਾਰ ਹੁੰਦੀ ਗਈ।
ਠੀਕ ਹੈ ਜੀ।
ਜੀ।
ਜਦੋਂ ਹੁਣ ਮੰਨ ਲਓ ਦੋ ਜਾਂ ਚਾਰ ਧੜਿਆਂ 'ਚ ਮੇਨਲੀ ਵੰਡੇ ਗਏ, ਜਿੰਨੇ ਗਰੁੱਪ ਸੀ, ਗੈਂਗ ਸੀਗੇ, ਤੇ ਜੇਲ੍ਹਾਂ ਸਾਰੀਆਂ 'ਚ ਹੀ ਫੈਲ ਗਏ।
ਹੂੰ।
ਹੁਣ ਟੱਕਰ ਹੋ ਗਈ ਜਾਂ ਉੱਥੇ ਅੰਦਰ ਸੁਪਾਰੀ ਵੀ ਲੈ ਲਈ ਜਾਂਦੀ ਆ ਕਿ ਫਲਾਣੇ ਨੂੰ ਛਿੱਤਰ ਮਾਰਨੇ ਆ, ਫਲਾਣੇ ਦੀ ਵੀਡੀਓ ਬਣਾਉਣੀ ਆ, ਜੋ ਵੀ ਹੈ ਉਹ ਸਭ ਕੁਝ ਚੱਲਦਾ।
ਹੂੰ। ਜੀ। ਹੂੰ ਹੂੰ।
ਮੈਂ ਤੁਹਾਨੂੰ ਦੱਸਿਆ ਨਾ, ਤੁਸੀਂ ਸੋਚ ਹੀ ਨਹੀਂ ਸਕਦੇ ਉਸ ਦੁਨੀਆ ਦੇ ਕਿਹੋ ਜਿਹੇ ਕਿਹੋ ਜਿਹੇ ਰੰਗ ਨੇ।
ਹੂੰ।
ਤਾਂ ਗੱਲ ਇਹ ਹੈ ਕਿ ਹੁਣ ਜਿਹੜੀ ਆਪਾਂ, ਚਲੋ ਇਹ ਤੇ ਹੋ ਗਿਆ ਕ੍ਰਿਟਿਸਿਜ਼ਮ ਕਿ ਬਾਈ ਉੱਥੇ ਨੈਟਵਰਕ ਚੱਲ ਰਹੇ ਨੇ, ਸੁਪਾਰੀ ਲਈ ਜਾ ਰਹੀ ਆ, ਠੀਕ ਹੈ ਜੀ, ਫੋਨ ਯੂਜ਼ ਹੋ ਰਿਹਾ, ਉਹ ਤੇ ਹੋ ਗਿਆ ਕ੍ਰਿਟਿਸਿਜ਼ਮ।
ਜੀ। ਹੂੰ।
ਪਰ ਸਮੱਸਿਆ ਕੀ ਆ?
ਜੀ।
ਸਮੱਸਿਆ ਕਿ ਕਪੈਸਿਟੀ ਤੋਂ ਅੱਠ ਦਸ ਹਜ਼ਾਰ ਕੈਦੀ ਵੱਧ ਹੈ, ਓਵਰ ਕਰਾਊਡਡ ਜੇਲ੍ਹਾਂ।
ਵੱਧ ਹੈ, ਬਿਲਕੁਲ। ਹੂੰ।
ਸੈਕਿੰਡ, ਤੁਹਾਡੇ ਜਿਹੜੇ ਉੱਥੇ ਮੁਲਾਜ਼ਮ ਨੇ ਉਹ ਤੇ ਅੰਦਰ ਕੋਈ ਵੈਪਨ ਲਿਜਾ ਹੀ ਨਹੀਂ ਸਕਦੇ, ਕਿਉਂਕਿ ਖੋਹ ਕੇ ਉਹ ਨਾਲ ਦੀ ਨਾਲ ਮੱਥੇ ਤੇ ਰੱਖ ਲੈਣਗੇ, ਚੱਲ ਗੇਟ ਖੋਲ।
ਹਾਂਜੀ। ਹੂੰ।
ਵੈਪਨ ਨਹੀਂ ਜਾ ਸਕਦਾ ਅੰਦਰ।
ਜੀ।
ਉਹਨਾਂ ਦੇ ਕੋਲ ਕੀ ਹੁੰਦਾ? ਐਡਾ ਕੁ ਡੰਡਾ। ਠੀਕ ਹੈ ਜੀ।
ਹੂੰ।
ਤੁਸੀਂ ਦੇਖਿਆ ਹੋਣਾ ਗੋਇੰਦਵਾਲ ਸਾਹਿਬ ਦੇ ਵਿੱਚ ਉਹ ਜਿਹੜੀ ਜੇਲ੍ਹ ਆ, ਉਹਦੇ ਵਿੱਚ ਗੈਂਗਵਾਰ ਹੋਈ।
ਹੂੰ।
ਗੈਂਗਵਾਰ ਜਿਸ ਵੇਲੇ ਹੋਈ, ਦੋ ਜੱਗੂ ਭਗਵਾਨਪੁਰੀਏ ਦੇ ਨੇੜਲੇ ਬੰਦੇ ਮਰ ਗਏ।
ਜੀ।
ਉਹਨਾਂ ਦੀਆਂ ਲਾਸ਼ਾਂ ਪਈਆਂ ਸੀ, ਉਹ ਵੀ ਤੁਸੀਂ ਸ਼ਾਇਦ ਵਿਜ਼ੂਅਲ ਦੇਖੇ ਹੋਣ, ਫੋਟੋਆਂ ਦੇਖੀਆਂ ਹੋਣ।
ਹੂੰ।
ਤਾਂ ਉਹ ਸਾਫ਼ ਦੱਸ ਰਹੇ ਸੀ ਕਿ ਉਸ ਅਹਾਤੇ 'ਚ ਪੁਲਿਸ ਵੜੀ ਨਹੀਂ ਛੇਤੀ ਕੀਤੇ। ਉਹ ਆਪਸ 'ਚ ਦੋਨੇ ਧਿਰਾਂ ਟਕਰਾਈਆਂ, ਠੀਕ ਹੈ, ਲੜਾਈ ਝਗੜਾ ਉਹਨਾਂ ਦਾ ਖੂਨੀ ਹੋ ਗਿਆ, ਕੋਈ ਨੇੜੇ ਨਹੀਂ ਗਿਆ ਸਰ।
ਜੀ। ਹੂੰ।
ਕਿਉਂ? ਕਿਉਂਕਿ ਉਹ ਸਰੀਰੋਂ ਵੀ ਤਗੜੇ,
ਹੂੰ।
ਉਹਨਾਂ ਨੇ ਵੀ ਨਹੀਂ ਵੇਖਣਾ, ਕਿਉਂਕਿ ਉਹਨਾਂ ਦਾ ਤਾਂ ਲਾਈਫ ਟਾਈਮ ਵਾਲਾ ਕੰਮ ਹੈ ਜੇਲ੍ਹ ਦੇ ਵਿੱਚ ਕਿ ਮੁਕੱਦਮਾ ਲੱਗ ਜਾਏਗਾ ਕੀ ਆ।
ਜੀ ਜੀ ਜੀ। ਹੂੰ।
ਜੇਲ੍ਹ ਅਧਿਕਾਰੀ ਨੂੰ ਤਾਂ ਛੱਤੀ ਤਰ੍ਹਾਂ ਦਾ ਡਰ ਹੈ ਕਿ ਪਹਿਲੀ ਗੱਲ ਕਿ ਪੱਗ ਲਹਿ ਗਈ ਤਾਂ ਗਿਆ, ਜੇ ਮੈਂ ਕਿਸੇ ਨੂੰ ਮਾਰਤਾ ਤਾਂ ਗਿਆ, ਛੱਤੀ ਕਿਸਮ ਦੇ ਡਰ।
ਜੀ। ਤਾਂ ਗਿਆ।
ਨਾ ਇਹਨਾਂ ਦੇ ਕੋਲ ਕੋਈ ਉਪਕਰਨ ਆ ਆਧੁਨਿਕ ਢੰਗ ਦਾ।
ਹੂੰ ਹੂੰ।
ਹੁਣ ਕੀ ਆ ਕਿ ਇਹਨਾਂ ਤੇ ਕਾਬੂ ਪਾਉਣ ਵਾਸਤੇ ਇਹ ਦੰਗਾ ਰੋਕੂ ਜਿੱਦਾਂ ਹੁੰਦੇ ਆ ਨਾ, ਵੀ ਆਪਾਂ ਦੇਖਦੇ ਆ ਇੱਥੇ ਫੋਰਸ ਵੀ ਹੁੰਦੀ ਹੈ ਕਈ ਵਾਰ, ਉਹਨਾਂ ਨੇ ਸ਼ੀਲਡਾਂ ਜਿਹੀਆਂ ਫੜੀਆਂ ਹੁੰਦੀਆਂ ਜਾਂ ਉਹਨਾਂ ਦੇ ਕੋਲ ਅੱਥਰੂ ਗੈਸ ਹੁੰਦੇ ਆ, ਇੱਦਾਂ ਦੀਆਂ ਚੀਜ਼ਾਂ ਕਿ ਇੱਕ ਤੇ ਬਾਡੀ ਕੈਮ ਇਹਨਾਂ ਦੇ ਲਾਏ ਜਾਣਗੇ, ਠੀਕ ਹੈ ਜੀ, ਬਾਡੀ ਕੈਮ ਕਿ ਇਹ ਵੀ ਧੱਕਾ ਨਾ ਕਰ ਸਕਣ ਕਿਸੇ ਦੇ ਨਾਲ, ਠੀਕ ਹੈ ਜੀ।
ਜੀ। ਹਾਂਜੀ। ਹੂੰ। ਜੀ। ਹੂੰ ਹੂੰ। ਉਹ ਇਹ ਖਬਰਾਂ ਵੀ ਆ ਜਾਂਦੀਆਂ ਨੇ ਨਾ ਕਈ ਵਾਰੀ।
ਇੱਕ ਕੁਝ ਐਸੇ ਯੰਤਰ ਇਹਨਾਂ ਦੇ ਕੋਲ ਹੋਣਗੇ ਕਿ ਬਹੁਤ ਜਲਦੀ ਇਹ ਉਹਨਾਂ ਗੈਂਗਸਟਰਾਂ ਤੇ ਕਾਬੂ ਪਾ ਲੈਣ।
ਹੂੰ।
ਮਤਲਬ ਜਿਵੇਂ ਹੁਣ ਇੱਕ ਮਿਸਾਲ ਦੇ ਤੌਰ ਤੇ ਲਈਏ ਆਪਾਂ, ਉਹ ਬਾਹਰ ਕਰੰਟ ਜਾਂ ਨਹੀਂ ਮਾਰਦੇ ਹੁੰਦੇ ਬਾਹਰ ਦੀ ਪੁਲਿਸ, ਇੱਦਾਂ ਦੀਆਂ ਕੁਝ ਚੀਜ਼ਾਂ ਹੁੰਦੀਆਂ।
ਹਾਂਜੀ। ਹੂੰ।
ਤਾਂ ਗੱਲ ਇਹ ਆ ਕਿ ਇਹ ਹੁਣ ਕਵਾਇਦ ਜਿਹੜੀ ਆ ਉਹ ਕਰਨ ਦੇ ਵਿੱਚ ਰੁੱਝੇ ਹੋਏ ਆ।
ਹੂੰ।
ਮੇਰੇ ਖਿਆਲ ਦੇ ਨਾਲ ਇਹ ਸਮੇਂ ਦੀ ਲੋੜ ਵੀ ਆ, ਕਿਉਂਕਿ ਆਮ ਕੈਦੀ ਤੇ ਕਾਬੂ ਪਾਉਣਾ ਤਾਂ ਕੋਈ ਮੁਸ਼ਕਲ ਨਹੀਂ ਹੈ ਸਰ।
ਜੀ।
ਫਿਰੋਜ਼ਪੁਰ ਦੇ ਵਿੱਚ ਇੱਕ ਵਾਰੀ ਮੈਂ ਤੁਹਾਨੂੰ ਦੱਸਾਂ, ਇਹ ਤੇ ਚਲੋ ਫੇਰ ਵੀ ਛੋਟੀ ਉਮਰ ਦੇ ਹੁੰਦੇ, ਜਵਾਨ ਉਮਰ ਦੇ ਹੁੰਦੇ ਆ, ਸਰੀਰੋਂ ਤਗੜੇ ਹੁੰਦੇ ਆ।
ਹੂੰ।
ਉੱਥੇ ਨਾ ਬਲਾਕ ਦੇ ਵਿੱਚ ਇੱਕ ਬੰਦਾ ਵਿਗੜ ਗਿਆ ਤੇ ਉਹਨੇ ਸਾਫੇ ਦੇ ਵਿੱਚ ਇੱਟ ਪਾ ਲਈ, ਇੱਟ ਪਾ ਲਈ, ਸਾਫਾ ਫੜ ਲਿਆ ਤੇ ਇੱਟ ਬੰਨ੍ਹ ਲਈ ਸਿਰੇ ਦੇ, ਹੁਣ ਕਿਹੜਾ ਲਾਗੇ ਜਾਊਗਾ ਸਰ?
ਓ। ਹੂੰ। ਹੂੰ ਹੂੰ।
ਉਹ ਤਾਂ ਇੱਟ ਘੁਮਾਵੇ ਜਿਵੇਂ ਉਹ ਉਹ ਐ ਐ ਉਹ ਨਹੀਂ ਸੁੱਟ ਦਿੰਦੇ, ਕੀ ਉਹਨੂੰ ਬੋਲਦੇ ਹੈਮਰ ਕੇ ਕੀ, ਉਹ ਤੇ ਐ ਘੁਮਾਵੇ ਸਰ, ਕਿਹੜਾ ਲਾਗੇ ਜਾਵੇ?
ਬਿਲਕੁਲ, ਉਹ ਤੇ ਬਹੁਤ ਖਤਰਨਾਕ ਹੋ ਜਾਂਦਾ ਸੀ। ਜੀ ਜੀ। ਹੂੰ ਹੂੰ
ਫਿਰ ਉਹ ਤੁਹਾਨੂੰ ਪਤਾ ਦੂਰੋਂ ਮਾਰ ਮੂਰ ਕੇ ਸਿੱਟਦੇ ਆ ਬੰਦੇ ਨੂੰ। ਤਾਂ ਮਤਲਬ ਕਿ ਇਸ ਤਰ੍ਹਾਂ ਦੀ ਉੱਥੇ ਸਿਚੁਏਸ਼ਨ ਬਣ ਜਾਂਦੀ ਹੈ ਸਰ।
ਹੂੰ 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 ਜੀ।
ਇਸ ਕਰਕੇ ਹੁਣ ਇਹ ਇਸ ਤਰ੍ਹਾਂ ਦੀ ਤਿਆਰੀ ਦੇ ਵਿੱਚ ਰੁੱਝ ਗਏ ਨੇ ਜੀ।
ਹੂੰ ਹੂੰ ਬਲੀ ਸਾਹਿਬ ਕਹਿ ਰਹੇ ਟੀਜ਼ਰ ਗਨ, ਸ਼ਾਇਦ ਤੁਸੀਂ ਜਿਹੜਾ ਨਾਮ ਲੈ ਰਹੇ ਸੀ ਕੁਝ।
ਨਹੀਂ, ਮੈਂ ਉਹੀ ਕਹਿ ਰਿਹਾ ਨਾ, ਕੁਝ ਵੀ ਹੋ ਸਕਦਾ ਕਿ ਉਹ ਕਾਬੂ ਕਿਵੇਂ ਪਾਇਆ ਜਾਵੇ ਜਦੋਂ ਕੋਈ ਉੱਥੇ ਦੋ ਧਿਰਾਂ ਦੀ ਬਹੁਤ ਵੱਡੀ ਝੜਪ ਹੋ ਜਾਂਦੀ ਹੈ, ਲੜਾਈ ਹੋ ਜਾਂਦੀ ਹੈ।
ਜੀ। ਆਓ ਚਲੋ, ਯੰਤਰ ਦਾ ਨਾਮ ਕੀ ਹੈ ਜੀ? ਹੂੰ ਹੂੰ
ਵੈਸੇ ਤੇ ਅੱਗੇ ਵੀ ਲੜਾਈਆਂ ਹੁੰਦੀਆਂ ਉੱਥੇ, ਬੈਰਕਾਂ 'ਚ ਲੜ ਪੈਂਦੇ ਨੇ ਲੋਕ, ਜਾਂ ਉੱਦਾਂ ਵੀ ਇੱਥੇ ਤੁਰੇ ਤੁਰੇ ਵੀ ਜਾਂਦੇ। ਹੁਣ ਕੀ ਦੱਸੀਏ, ਇੱਥੇ ਟੋਇਲਟ ਤੋਂ ਵੀ ਲੜ ਪੈਂਦੇ ਆ, ਕਿਉਂਕਿ ਕਈ ਜੇਲ੍ਹਾਂ ਇਹੋ ਜਿਹੀਆਂ ਕਿ ਦੋ ਟੋਇਲਟ ਹੈ ਤੇ ਦੋ ਸੌ ਜਾਣ ਵਾਲਾ, ਉੱਥੇ ਵੀ ਟਾਈਮ ਲਾਉਣ ਤੋਂ ਵੀ
ਹੂੰ ਸਮੱਸਿਆਵਾਂ ਗੰਭੀਰ ਨੇ ਸੱਚੀ ਮੁੱਚੀ, ਛੋਟੀਆਂ ਵੱਡੀਆਂ ਸਾਰੀਆਂ।
ਉਹ ਉਹ ਜ਼ਿਆਦਾ ਟਾਈਮ ਲੱਗੇ ਤੇ ਮਿੰਟ ਬਾਅਦ ਹੀ ਆਵਾਜ਼ ਆ ਜਾਂਦੀ, ਬਾਹਰ ਆ ਜਾ ਯਾਰ, ਉੱਥੇ ਤੂੰ ਛੁਹਾਰੇ ਤੇ ਬਹਿ ਗਿਆ।
ਹੂੰ। ਪਰ ਚਲੋ ਆਪਾਂ ਥੋੜ੍ਹਾ ਜਿਹਾ ਇਹਨੂੰ ਮਜ਼ਾਕੀ ਹਿਸਾਬ ਨਾਲ ਵੇਖਣ ਤੋਂ ਬਜਾਏ ਜੇ ਦੂਜੇ ਪਾਸੇ ਵੀ ਦੇਖੀਏ ਤਾਂ ਸਮੱਸਿਆਵਾਂ ਤਾਂ ਹੈ ਹੀ ਨੇ, ਜਿਵੇਂ ਓਵਰ ਕਰਾਊਡਡ ਵਾਲੀ ਸਮੱਸਿਆ ਤੁਸੀਂ ਹਰ ਵਾਰੀ ਕਹਿੰਦੇ ਹੋ ਨਾ, ਤੇ ਨਫਰੀ ਘੱਟ ਹੈ।
ਜੀ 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 ਬਿਲਕੁਲ ਬਿਲਕੁਲ, ਨਫਰੀ ਵੀ ਘੱਟ ਹੈ,
ਹੂੰ।
ਸਾਰਾ ਕੁਛ ਵਾਰਡਨ ਵਗੈਰਾ ਤੁਹਾਨੂੰ ਪੂਰੇ ਕਰਨੇ ਪੈਣਗੇ। ਔਰ ਦੂਜਾ ਇਹ ਕਿ ਥੋੜ੍ਹਾ ਜੇਲ੍ਹਾਂ ਦਾ ਸਿਸਟਮ ਵੀ ਬਦਲਣਾ ਪਏਗਾ।
ਜੀ। ਹੂੰ
ਇਹ ਜਿਹੜੇ ਗੁੱਸੇਖੋਰ ਨੇ, ਹਿੰਸਾ ਪ੍ਰਵਿਰਤੀ ਦੇ ਲੋਕ ਨੇ, ਯਾਰ ਇਹਨਾਂ ਨੂੰ ਚੇਂਜ ਕਰਨ ਬਾਰੇ ਵੀ ਤੇ ਪ੍ਰੋਗਰਾਮ ਹੋਣੇ ਚਾਹੀਦੇ ਆ।
ਹੂੰ ਜੀ।
ਠੀਕ ਹੈ, ਹਿੰਸਕ ਇਨਸਾਨ ਹੀ ਹੁੰਦੇ ਆ, ਪਰ ਸਾਰੇ ਇਨਸਾਨ ਸਦਾ ਹਿੰਸਕ ਨਹੀਂ ਰਹਿੰਦੇ।
ਹੂੰ
ਆਪਾਂ ਇਤਿਹਾਸ ਦੇਖ ਲਈਏ, ਉਹ ਵੀ ਤਾਂ ਲੋਕ ਸੀ, ਉਹ ਮਹਾਂਪੁਰਸ਼ ਸੀ ਜਿਨ੍ਹਾਂ ਨੇ ਚੁੱਕੇ ਹੋਏ ਹਥਿਆਰ ਸਟਾ ਦਿੱਤੇ, ਤੇ ਉਹ ਵੀ ਤੇ ਮਹਾਂਪੁਰਸ਼ ਸੀ ਜਿਨ੍ਹਾਂ ਸੁੱਟੇ ਹਥਿਆਰ ਚੁਕਵਾ ਦਿੱਤੇ।
ਉਹ ਸਮੇਂ ਹਿਸਾਬ ਨਾਲ ਬਿਲਕੁਲ। ਹੂੰ ਹੂੰ ਚੁਕਵਾ ਦਿੱਤੇ ਜੀ।
ਠੀਕ ਹੈ ਨਾ ਜੀ? ਇਹ ਠੀਕ ਹੈ ਨਾ ਸਾਹਿਬ?
ਹਾਂ ਬਿਲਕੁਲ, ਸਮੇਂ ਦੀਆਂ ਜ਼ਰੂਰਤਾਂ, ਮਾਹੌਲ ਚੀਜ਼ ਸਾਰੀ ਚੀਜ਼।
ਆ ਬਿਲਕੁਲ, ਸਾਨੂੰ ਇੱਦਾਂ ਵੀ ਸੋਚਣਾ ਚਾਹੀਦਾ ਹੈ।
ਹੂੰ।